ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ।
ਕਿਉਂਕਿ ਸਮੁੱਚੀ ਬਾਰ ਐਸੋਸੀਏਸ਼ਨ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਹੈ, ਕਿਉਂਕਿ ਬਾਣੀ ਦੇ ਵਿੱਚ ਲਿਖਿਆ ਹੈ, ਗੁਰ ਕਾ ਉਪਦੇਸ਼ ਸੁਣ ਹੋਵੇ ਤੇਰੇ ਨਾਲੇ। ਜਦੋਂ ਉਹਦਾ ਉਪਦੇਸ਼ ਸੁਣਦੇ ਆ ਤੇਰੇ ਉਹ ਨਾਲ ਚੱਲਦਾ। ਇਸ ਕਰਕੇ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ।
ਅਸੀਂ ਪਰਮਾਤਮਾ ਵਾਹਿਗੁਰੂ ਅੱਲਾ ਰਾਮ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਖਲੋ ਕੇ ਸਮੁੱਚੀ ਸੰਗਤ ਨੇ ਅਰਜ਼ੋਈ ਕੀਤੀ ਹੈ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਰੀ ਦੁਨੀਆ ਤੇ ਭਲਾ ਕਰੀਂ, ਸਰਬੱਤ ਦਾ ਭਲਾ ਕਰੀਂ।
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਸਾਰੇ ਬਾਰ ਐਸੋਸੀਏਸ਼ਨ ਵਾਲਿਆਂ ਦਾ ਜੀ, ਖਾਸ ਕਰਕੇ ਗਿਆਨ ਮੋਂਗੋ ਜੀ ਦਾ, ਜਿਨ੍ਹਾਂ ਨੇ ਸਾਨੂੰ ਐਡਮਿਨਿਸਟ੍ਰੇਸ਼ਨ ਨੂੰ ਇਨਵੀਟੇਸ਼ਨ ਦਿੱਤਾ ਔਰ ਜਿਹੜੇ ਹਰ ਇੱਕ ਸਾਲ ਜਿਹੜਾ ਹੈਗਾ ਨਵੇਂ ਸਾਲ ਦੀ ਆਮਦ ਦੇ ਵਿੱਚ ਜਿਹੜਾ ਹੈ ਮਹਾਰਾਜ ਸਾਹਿਬ ਦਾ ਸਰੂਪ ਲੈ ਕੇ ਆਉਂਦੇ ਨੇ।
NABHA ਬਾਰ ਐਸੋਸੀਏਸ਼ਨ ਸਮੁੱਚੇ ਅਫਸਰ ਸਾਹਿਬਾਨ ਨਾਲ, ਸਮੁੱਚੀ ਸੰਗਤ ਨਾਲ ਮਿਲ ਕੇ ਨਵੇਂ ਸਾਲ ਦੀ ਆਮਦ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਕਰਾਉਂਦੇ ਨੇ। ਅੱਜ ਵੀ ਉਸ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਰਸੋਂ ਅਖੰਡ ਪਾਠ ਸਾਹਿਬ ਸ਼ੁਰੂ ਕਰਾਏ ਸੀ ਤੇ ਅੱਜ ਭੋਗ ਪਾਏ ਨੇ।
ਔਰ ਬਹੁਤ ਵਧੀਆ ਉਪਰਾਲਾ ਹੈ। ਔਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਇੱਕ ਐਡਮਿਨਿਸਟ੍ਰੇਸ਼ਨ ਦਾ ਦੂਜੇ ਦਾ ਇੱਥੇ ਟੀਮ ਵਰਕ ਦੀ ਤਰ੍ਹਾਂ ਲੱਗਦਾ ਔਰ ਬਹੁਤ ਵਧੀਆ ਉਪਰਾਲਾ ਮੋਂਗੋ ਸਾਹਿਬ ਦਾ ਔਰ ਸ਼ਲਾਘਾਯੋਗ ਹੈ।
ਜੀ ਲੱਖ ਲੱਖ ਵਧਾਈਆਂ ਹੋਣ, ਕਿਉਂਕਿ ਸਮੁੱਚੀ ਬਾਰ ਐਸੋਸੀਏਸ਼ਨ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਹੈ, ਕਿਉਂਕਿ ਬਾਣੀ ਦੇ ਵਿੱਚ ਲਿਖਿਆ ਹੈ, ਗੁਰ ਕਾ ਉਪਦੇਸ਼ ਸੁਣ ਹੋਵੇ ਤੇਰੇ ਨਾਲੇ। ਜਦੋਂ ਉਹਦਾ ਉਪਦੇਸ਼ ਸੁਣਦੇ ਆ ਤੇਰੇ ਉਹ ਨਾਲ ਚੱਲਦਾ। ਇਸ ਕਰਕੇ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ। Thank you.
ਮੇਰੇ ਵੱਲੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ, ਸਲਾਮ। NABHA ਬਾਰ ਐਸੋਸੀਏਸ਼ਨ ਸਮੁੱਚੇ ਅਫਸਰ ਸਾਹਿਬਾਨ ਨਾਲ, ਸਮੁੱਚੀ ਸੰਗਤ ਨਾਲ ਮਿਲ ਕੇ ਨਵੇਂ ਸਾਲ ਦੀ ਆਮਦ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਕਰਾਉਂਦੇ ਨੇ। ਅੱਜ ਵੀ ਉਸ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਰਸੋਂ ਅਖੰਡ ਪਾਠ ਸਾਹਿਬ ਸ਼ੁਰੂ ਕਰਾਏ ਸੀ ਤੇ ਅੱਜ ਭੋਗ ਪਾਏ ਨੇ। ਅਸੀਂ ਪਰਮਾਤਮਾ ਵਾਹਿਗੁਰੂ ਅੱਲਾ ਰਾਮ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਖਲੋ ਕੇ ਸਮੁੱਚੀ ਸੰਗਤ ਨੇ ਅਰਜ਼ੋਈ ਕੀਤੀ ਹੈ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਰੀ ਦੁਨੀਆ ਤੇ ਭਲਾ ਕਰੀਂ, ਸਰਬੱਤ ਦਾ ਭਲਾ ਕਰੀਂ ਤੇ ਇਸ ਮੰਦਰ ਨੂੰ ਕੋਰਟ ਕੰਪਲੈਕਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਨ ਦੀ ਸ਼ਕਤੀ ਬਖਸ਼ੀਂ ਤਾਂ ਕਿ ਗਰੀਬ ਲੋਕਾਂ ਨੂੰ ਤੋਂ ਇਨਸਾਫ ਮਿਲ ਸਕੇ।
ਕੌਣ ਕੌਣ ਆਏ ਸੀਗੇ ਜੀ?
ਅੱਜ ਸਾਡੇ ਜਿਹੜਾ ਸਮਾਗਮ ਸੀਗਾ ਕਿ ਸਾਡੇ ਪਟਿਆਲਾ ਜ਼ਿਲ੍ਹੇ ਦੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਰਦਾਰ ਅਵਤਾਰ ਸਿੰਘ ਜੀ ਤੇ ਸਮੁੱਚੇ ਸਾਡੇ ਜੁਡੀਸ਼ੀਅਲ ਅਫਸਰ ਸਾਹਿਬਾਨ, ਐਗਜ਼ੈਕਟਿਵ ਅਫਸਰ ਸਾਹਿਬਾਨ, ਪੁਲਿਸ ਅਫਸਰ ਸਾਹਿਬਾਨ, ਐਸਡੀਐਮ ਸਾਹਿਬ ਸਾਰੇ ਹਾਜ਼ਰ ਸੀਗੇ ਜੀ, ਲੋਕਲ ਪ੍ਰਸ਼ਾਸਨ।
ਕੋਰਟ ਕੰਪਲੈਕਸ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਜਿਹੜੇ ਅਜੇ ਤੱਕ ਨਹੀਂ ਹੋਏ, ਜਿਹੜੇ ਹੋ ਰਹੇ ਨੇ ਚੱਲ?
ਕੋਰਟ ਕੰਪਲੈਕਸ ਦੇ ਵਿੱਚ ਇਹੀ ਹੈ ਜੀ, ਸਾਡੇ ਮਤਲਬ ਕੋਰਟਾਂ, ਪੰਜ ਕੋਰਟਾਂ ਹੋ ਗਈਆਂ, ਪਹਿਲਾਂ ਤਿੰਨ ਕੋਰਟਾਂ ਸੀਗੀਆਂ ਤੇ ਉਹਨਾਂ ਦੀ ਕੰਸਟਰਕਸ਼ਨ ਆ ਉੱਪਰ ਚੱਲ ਰਹੀ ਆ ਤੇ ਦੋ ਲਿਫਟਾਂ ਵੀ ਸਾਡੇ ਕੋਰਟ ਕੰਪਲੈਕਸ ਦੇ ਵਿੱਚ ਮਨਜ਼ੂਰ ਹੋ ਚੁੱਕੀਆਂ ਨੇ, ਇੱਕ ਐਡਵੋਕੇਟਸ ਲਈ ਤੇ ਇੱਕ ਅਫਸਰ ਸਾਹਿਬਾਨ ਲਈ। ਤੇ ਸਾਡੇ ਉਧਰ ਚੈਂਬਰਾਂ ਵੱਲ ਸਾਨੂੰ ਬਹੁਤ ਜ਼ਰੂਰਤ ਹੈ ਲਿਫਟ ਦੀ, ਉਹਦੀ ਅਸੀਂ ਮਤਲਬ ਸਰਕਾਰ ਤੋਂ ਵੀ ਮੰਗ ਕਰ ਰਹੇ ਹਾਂ ਤੇ ਉਹ ਜਿਹੜੀ ਪ੍ਰੋਵੀਜ਼ਨ ਆ, ਉਹ ਜਿਹੜੀ ਪਰਮਿਸ਼ਨ ਹਾਈ ਕੋਰਟ ਨੇ ਦੇਣੀ ਆ, ਉਹਦੇ 'ਚ ਵੀ ਅਸੀਂ ਜੱਜ ਸਾਹਿਬ ਨੂੰ ਕਿ ਅਪੀਲ ਕੀਤੀ ਆ ਕਿ ਪੈਸੇ ਅਸੀਂ ਸਰਕਾਰ ਤੋਂ ਲੈ ਕੇ ਉਹ ਲਿਫਟ ਵਕੀਲਾਂ ਲਈ ਲਾਵਾਂਗੇ। ਤੇ ਪਾਰਕਿੰਗ ਦਾ ਕੰਮ ਆ ਜਿਹੜਾ ਉਹ ਸਾਡੇ ਅਧੂਰਾ ਪਿਆ, ਉਹ ਸਰਕਾਰ ਵੱਲੋਂ 20 ਲੱਖ ਰੁਪਈਆ ਸਾਡੇ ਕੋਲ ਆਇਆ ਵਾ ਤੇ ਉਹ ਪਾਰਕਿੰਗ ਦਾ ਕੰਮ ਵੀ ਜਿਹੜਾ ਅਸੀਂ ਜਲਦੀ ਸ਼ੁਰੂ ਕਰਾਂਗੇ।
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਸਾਰੇ ਬਾਰ ਐਸੋਸੀਏਸ਼ਨ ਵਾਲਿਆਂ ਦਾ ਜੀ, ਖਾਸ ਕਰਕੇ ਗਿਆਨ ਮੋਂਗੋ ਜੀ ਦਾ, ਜਿਨ੍ਹਾਂ ਨੇ ਸਾਨੂੰ ਐਡਮਿਨਿਸਟ੍ਰੇਸ਼ਨ ਨੂੰ ਇਨਵੀਟੇਸ਼ਨ ਦਿੱਤਾ ਔਰ ਜਿਹੜੇ ਹਰ ਇੱਕ ਸਾਲ ਜਿਹੜਾ ਹੈਗਾ ਨਵੇਂ ਸਾਲ ਦੀ ਆਮਦ ਦੇ ਵਿੱਚ ਜਿਹੜਾ ਹੈ ਮਹਾਰਾਜ ਸਾਹਿਬ ਦਾ ਸਰੂਪ ਲੈ ਕੇ ਆਉਂਦੇ ਨੇ ਔਰ ਬਹੁਤ ਵਧੀਆ ਉਪਰਾਲਾ ਹੈ। ਔਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਇੱਕ ਐਡਮਿਨਿਸਟ੍ਰੇਸ਼ਨ ਦਾ ਦੂਜੇ ਦਾ ਇੱਥੇ ਟੀਮ ਵਰਕ ਦੀ ਤਰ੍ਹਾਂ ਲੱਗਦਾ ਔਰ ਬਹੁਤ ਵਧੀਆ ਉਪਰਾਲਾ ਮੋਂਗੋ ਸਾਹਿਬ ਦਾ ਔਰ ਸ਼ਲਾਘਾਯੋਗ ਹੈ।